ਖੈਰ, ਇੱਕ ਖਾਸ ਗੱਲ ਹੋਰ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉੱਥੋਂ ਹੀ ਆਪਾਂ ਸ਼ੁਰੂ ਕਰ ਲੈਂਦੇ ਹਾਂ।
ਜੀ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਚੱਲ ਰਿਹਾ ਸਾਢੇ ਤਿੰਨ ਸੌ ਸਾਲਾ, ਤੇ ਪੰਜਾਬ ਸਰਕਾਰ ਵੀ ਕਾਫੀ ਜ਼ਿਆਦਾ ਇਸ ਤੇ ਮਿਹਨਤ ਕਰ ਰਹੀ ਹੈ, ਕੋਸ਼ਿਸ਼ ਕਰ ਰਹੀ ਹੈ ਕਿ ਇਹ ਜਿਹੜੇ ਦਿਨ ਨੇ ਇਹ ਬੜੀ ਸ਼ਿੱਦਤ ਨਾਲ, ਬੜੀ ਸ਼ਰਧਾ ਨਾਲ ਮਨਾਏ ਜਾਣ, ਲੋਕਾਂ ਦੇ ਵਿੱਚ ਜਿਹੜਾ ਸੰਦੇਸ਼ ਹੈ ਅਸਲੀ ਉਹ ਪਹੁੰਚ ਸਕੇ। ਤੇ ਉਸ ਮਾਮਲੇ ਦੇ ਵਿੱਚ ਇੱਕ ਵਧੀਆ ਕਦਮ ਪੰਜਾਬ ਸਰਕਾਰ ਨੇ ਕਹਿੰਦੇ ਹੋਰ ਚੁੱਕਿਆ ਹੈ। ਕੁਝ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦੇ ਇੱਕ ਦਰਜਾ ਦਿੱਤਾ ਗਿਆ ਪਵਿੱਤਰ ਸ਼ਹਿਰਾਂ ਦਾ। ਮੈਡਮ ਜੀ, ਉਹਦੇ ਬਾਰੇ ਜਾਣਕਾਰੀ ਦਿਓ, ਕਿਸ ਤਰ੍ਹਾਂ ਤੇ ਕਿਹੜੇ-ਕਿਹੜੇ ਸ਼ਹਿਰ ਚੁਣੇ ਗਏ ਨੇ ਉਹਦੇ ਵਾਸਤੇ?
ਦੇਖੋ, ਇੱਕ ਤੇ ਸ੍ਰੀ ਅਨੰਦਪੁਰ ਸਾਹਿਬ, ਦੂਸਰਾ ਤਲਵੰਡੀ ਸਾਬੋ, ਤੀਸਰਾ ਅੰਮ੍ਰਿਤਸਰ, ਠੀਕ ਹੈ ਨਾ ਜੀ।
ਜੀ, ਜੀ
ਇਹਨਾਂ ਤਿੰਨਾਂ ਸ਼ਹਿਰਾਂ ਨੂੰ ਦਰਜਾ ਦੇਣ ਦਾ ਮੇਰੇ ਖਿਆਲ ਦੇ ਨਾਲ ਪ੍ਰਸਤਾਵ ਜਿਹੜਾ ਉਹ ਆ ਚੁੱਕਾ। ਤੁਹਾਨੂੰ ਪਤਾ ਹੀ ਹੈ ਨਾ ਕਿ ਵਿਧਾਨ ਸਭਾ ਦੀ ਕਾਰਵਾਈ ਅੱਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਚੱਲ ਰਹੀ ਆ, ਯਾਨੀ ਜੋ ਵਿਧਾਨ ਸਭਾ ਆਪਣੀ ਚੱਲਦੀ ਹੈ ਚੰਡੀਗੜ੍ਹ, ਉਹਦੀ ਜਗ੍ਹਾ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਇਹਨਾਂ ਨੇ ਸੈਸ਼ਨ ਬੁਲਾਇਆ।
ਜੀ।
ਅੱਛੀ ਗੱਲ ਇਹ ਹੈ ਕਿ ਉੱਥੇ ਵੇਖੋ ਸਾਰੇ ਹੀ ਆਏ ਨੇ, ਆਪੋਜੀਸ਼ਨ ਵਾਲੇ ਵੀ ਆਏ ਆ, ਉੱਥੇ ਸੱਤਾਧਾਰੀ ਧਿਰ ਨੇ ਤੇ ਆਉਣਾ ਹੀ ਆਉਣਾ।
ਹੂੰ ਜੀ ਜੀ।
ਵਧੀਆ ਗੱਲ ਹੈ ਕਿ ਕੁਝ ਖਾਸ ਗੱਲਾਂ ਹੋ ਰਹੀਆਂ ਨੇ। ਬਾਜਵਾ ਸਾਹਿਬ ਪੰਜਾਬ ਦੇ ਮੁੱਦਿਆਂ ਤੇ ਬੋਲ ਰਹੇ ਸਨ। ਮੈਂ ਪੂਰੀ ਤੇ ਨਹੀਂ ਕਾਰਵਾਈ ਸੁਣੀ, ਪਰ ਅੰਸ਼ ਜਿੰਨੇ ਕੁ ਸੁਣੇ ਆ, ਸੋਹਣੀਆਂ ਗੱਲਾਂ ਨੇ।
ਹੂੰ
ਚਲੋ ਵਧੀਆ ਕਿ ਉੱਥੇ ਕੋਈ ਲਾਲਾ ਲਾਲਾ ਤੇ ਨਾ ਉਹ ਕੰਮ ਤੇ ਹੋਣਾ ਨਹੀਂ ਸੀਗਾ।
ਹੂੰ ਹੂੰ ਜੀ।
ਪਰ ਇਹ ਜਿਹੜੇ ਫੈਸਲੇ ਨੇ, ਜਿੱਦਾਂ ਦੇਖੋ ਇੱਕ ਨਾ ਪਟੀਸ਼ਨ ਵੀ ਗਈ ਆ ਪਿਛਲੇ ਦਿਨਾਂ ਦੇ ਵਿੱਚ ਨਾ, ਮੈਂ ਦੇਖਿਆ ਸੀਗਾ ਕਿ Punjab and Haryana high court ਦੇ ਵਿੱਚ ਨਾ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਵਾਸਤੇ ਨਾ ਹਾਈ ਕੋਰਟ ਦੇ ਵਿੱਚ ਵੀ ਪਹੁੰਚ ਕੀਤੀ ਹੈ ਇੱਕ ਪਟੀਸ਼ਨ ਕਰਤਾ ਨੇ।
ਹੂੰ
ਉਹਨਾਂ ਨੇ ਹਵਾਲਾ ਦਿੱਤਾ ਹੈ ਕਿਉਂਕਿ ਇਸ ਸ਼ਹਿਰ ਨੂੰ ਵਸਾਇਆ ਹੀ ਤੁਹਾਨੂੰ ਪਤਾ ਹੀ ਆ ਗੁਰੂ ਰਾਮਦਾਸ ਜੀ ਨੇ ਪੰਦਰਾਂ ਸੌ ਸਤੱਤਰ ਦੇ ਵਿੱਚ।
ਜੀ। ਹੂੰ
ਤੇ ਇਹਦੇ ਵਿੱਚ ਤੁਸੀਂ ਦੇਖੋ ਕਿ ਦੁਰਗਿਆਣਾ ਮੰਦਿਰ ਵੀ ਆ ਜਾਂਦਾ ਹੈ, ਠੀਕ ਹੈ ਜੀ।
ਜੀ।
ਜੇ ਤੁਸੀਂ ਦੇਖੋਗੇ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ, ਜੇ ਮੈਂ ਗਲਤ ਨਹੀਂ ਆ, ਤਾਂ ਉਹਨਾਂ ਦਾ ਜਿਹੜਾ ਜਨਮ ਸਥਾਨ ਹੈ ਗੁਰੂ ਕੇ ਮਹਿਲ, ਉਹ ਵੀ ਇੱਥੇ ਆ।
ਜੀ।
ਇੰਟਰਸਟਿੰਗ ਗੱਲ ਹੈ, ਜੋ ਗੁਰੂ ਤੇਗ ਬਹਾਦਰ ਜੀ ਦੇ ਸਮਾਗਮ ਹੈ ਨਾ, ਤਾਂ ਉਹ ਵੀ ਮੈਨੂੰ ਯਾਦ ਆ ਗਿਆ ਕਿ ਜਿੰਨੀ ਕੁ ਮੇਰੀ ਨੌਲੇਜ ਹੈ, ਹੋ ਸਕਦਾ ਮੈਂ ਗਲਤ ਹੋਵਾਂ ਕਿਉਂਕਿ ਧਾਰਮਿਕ ਮਾਮਲੇ ਨੇ, ਪਰ ਜਿੰਨੀ ਕੁ ਮੇਰੀ ਨੌਲੇਜ ਹੈ ਕਿ ਗੁਰੂ ਕੇ ਮਹਿਲ ਉਹਨਾਂ ਦਾ ਵੀ ਜਨਮ ਸਥਾਨ ਹੈ ਇੱਥੇ।
ਹੂੰ ਹੂੰ ਜੀ ਜੀ ਹਾਂਜੀ।
ਤਾਂ ਮਤਲਬ ਕੋਈ ਹੋਰ ਵੀ ਕਈ ਚੀਜ਼ਾਂ ਨੇ ਜੀ, ਇਹ ਕਈ ਚੀਜ਼ਾਂ ਨੇ ਤਾਂ ਜਿਹੜੀਆਂ ਆਧਾਰ ਬਣਾਈਆਂ ਕਿ ਭਾਈ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਣਾ ਚਾਹੀਦਾ ਹੈ।
ਹੂੰ ਹੂੰ
ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਹੁੰਦਾ ਨਾ ਜੀ, ਉਹ ਸੂਖਮ ਸਾਹਿਬ ਇੱਦਾਂ ਹੈ ਕਿ ਜਿਵੇਂ ਮੰਨ ਲਓ ਕੋਈ ਹੋਲੀ ਸਿਟੀ ਹੈ, ਤਾਂ ਫਿਰ ਉਹਦੇ ਵਿੱਚ ਕੀ ਹੁੰਦਾ ਕਿ ਮਾਸ ਹੈ ਜਾਂ ਸ਼ਰਾਬ ਹੈ, ਤੰਬਾਕੂ ਹੈ, ਅਜਿਹੀਆਂ ਜਿਹੜੀਆਂ ਵਰਜਿਤ ਚੀਜ਼ਾਂ ਹੁੰਦੀਆਂ ਨੇ ਧਰਮ ਦੇ ਵਿੱਚ, ਤੁਹਾਨੂੰ ਪਤਾ ਸਿੱਖ ਧਰਮ ਦੇ ਵਿੱਚ ਤੇ ਇਹ ਬਹੁਤ ਜ਼ਿਆਦਾ ਵਰਜਿਤ ਨੇ, ਤਾਂ ਇਹਨਾਂ ਚੀਜ਼ਾਂ ਨੂੰ ਮਤਲਬ ਕਿ ਹਟਾ ਦਿੱਤਾ ਜਾਂਦਾ ਹੈ।
ਜੀ। ਹੂੰ ਜੀ ਜੀ। ਹੂੰ
ਮੇਨਲੀ ਜੇ ਆਪਾਂ ਇਹਦਾ ਕਨਸੈਪਟ ਦੇਖਣਾ ਹੋਵੇ, ਇਹਦੀ ਵਿਆਖਿਆ ਇਹੋ ਆ, ਤਾਂ ਇਹਦਾ ਮਤਲਬ ਇਹ ਆ
ਜੀ ਜੀ। ਹੂੰ
ਕਿ ਅਸਲ ਦੇ ਵਿੱਚ ਹੁਣ ਜਿਹੜਾ ਇਹ ਇਹਨਾਂ ਨੇ ਐਲਾਨ ਕੀਤਾ, ਦੇਖੋ ਤੁਰੰਤ ਆਪਾਂ ਬਹਿ ਗਏ ਹਾਂ, ਇਹ ਹਾਲੇ ਐਲਾਨ ਮਾਨ ਸਾਹਿਬ ਨੇ ਕੀਤਾ ਹੀ ਆ।
ਜੀ।
ਸ਼ਾਇਦ ਆਡੀਅੰਸ ਨੇ ਦੇਖਿਆ ਹੋਣਾ ਕਿ ਸਪੀਕਰ ਸਾਹਿਬ ਜਦੋਂ ਬੋਲ ਰਹੇ ਸਨ ਤਾਂ ਉਹਨਾਂ ਨੇ ਇਜਾਜ਼ਤ ਮੰਗੀ ਵਿੱਚ ਦੀ, ਇਜਾਜ਼ਤ ਮੰਗੀ ਮਾਨ ਸਾਹਿਬ ਨੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਪ੍ਰਸਤਾਵ ਆਪਣੇ ਵੱਲੋਂ ਪੇਸ਼ ਕੀਤਾ ਕਿ ਬਈ ਮੈਂ ਆਹ ਪ੍ਰਸਤਾਵ ਪੇਸ਼ ਕਰਦਾ।
ਹੂੰ। ਜੀ।
ਫਿਰ ਸਪੀਕਰ ਸਾਹਿਬ ਨੇ ਸਹਿਮਤੀ ਲਈ ਮੈਂਬਰਾਂ ਤੋਂ, ਤੇ ਮੈਂਬਰ ਤਾਂ ਕੋਈ ਵੀ ਅਸਹਿਮਤ ਨਹੀਂ ਹੋ ਸਕਦਾ ਇਹੋ ਜਿਹੇ ਮਾਮਲਿਆਂ ਦੇ ਵਿੱਚ।
ਹੂੰ। ਜੀ ਜੀ।
ਤਾਂ ਗੱਲ ਇਹ ਆ ਕਿ ਹੁਣ ਉਹਦੇ 'ਚ ਇਹ ਚੀਜ਼ ਵੇਖਣ ਵਾਲੀ ਸੀ ਕਿ ਪੂਰੇ ਸ਼ਹਿਰ ਨਹੀਂ ਉਹਨਾਂ ਨੇ ਐਲਾਨੇ, ਉਹਦੇ ਵਿੱਚ ਜਿੱਦਾਂ ਗਲਿਆਰੇ ਆ ਖਾਸ ਤੌਰ ਤੇ, ਮਤਲਬ ਕਿ ਇੱਕ ਰੂਟ ਜਿਹੜਾ ਤੈਅ ਕਰ ਦਿੱਤਾ ਗਿਆ, ਕਿਉਂਕਿ ਦੇਖੋ ਬੜਾ ਸਿੰਪਲ ਹੈ ਨਾ, ਹੁਣ ਜੇ ਆਪਾਂ ਅੱਜ ਦੇ ਦੌਰ ਦੇ ਵਿੱਚ ਦੇਖੀਏ, ਡਿਮਾਂਡ ਤੇ ਹੈ ਕਿ ਪੂਰੇ ਦਾ ਪੂਰਾ ਅੰਮ੍ਰਿਤਸਰ ਜਿਹੜਾ ਹੈ ਉਸ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਪਰ ਤੁਸੀਂ ਸੋਚ ਕੇ ਦੇਖੋ ਨਾ ਕਿ ਉੱਥੇ ਦੀ ਇੰਡਸਟਰੀ ਜਿਹੜੀ ਖਾਸ ਤੌਰ ਤੇ ਹੋਟਲ ਇੰਡਸਟਰੀ ਹੈ ਜਾਂ ਹੋਰ ਚੀਜ਼ਾਂ ਨੇ ਜਿਹੜੀਆਂ ਜੁੜੀਆਂ, ਕਾਰੋਬਾਰ ਜੁੜੇ ਨੇ, ਤਾਂ ਸਰਕਾਰ ਲਈ ਉਹ ਵੀ ਬਹੁਤ ਪਰੇਸ਼ਾਨੀ ਦਾ ਸਬੱਬ ਹੋ ਸਕਦਾ ਹੈ ਨਾ, ਕਿਉਂਕਿ ਉਹ ਮੁਖਾਲਫਤ 'ਚ ਜਾਣਗੇ।
ਹੂੰ। ਜੀ। ਹੂੰ। ਹੂੰ। ਜੀ। ਹੂੰ ਹੂੰ। ਬਿਲਕੁਲ ਬਿਲਕੁਲ। ਪੂਰੇ ਸ਼ਹਿਰ ਨੂੰ ਬਣਾਉਣਾ ਥੋੜ੍ਹਾ ਸੰਭਵ ਨਹੀਂ ਲੱਗਦਾ ਨਾ।
ਹਾਂਜੀ, ਅੰਮ੍ਰਿਤਸਰ ਸ਼ਹਿਰ ਤਾਂ ਬਹੁਤ ਵੱਡਾ ਹੈ, ਤਲਵੰਡੀ ਸਾਬੋ ਤਾਂ ਉਹਦੇ ਮੁਕਾਬਲੇ ਬਹੁਤ ਛੋਟਾ ਹੈ।
ਜੀ। ਛੋਟਾ ਹੈ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਕੁਝ ਖਾਸ ਏਰੀਆ ਜਿਹੜੇ ਆ ਉਹ ਚੁਣੇ ਜਾਣਗੇ, ਮਤਲਬ ਕਿ ਸਾਰੇ ਨਹੀਂ।
ਹੂੰ।
ਪਵਿੱਤਰ ਸ਼ਹਿਰਾਂ ਦਾ ਦਰਜਾ ਜਿਹੜਾ ਹੈ ਉਹ ਇੱਦਾਂ ਨਹੀਂ ਹੈ ਕਿ ਮਤਲਬ ਸਾਰੇ ਦੇ ਸਾਰੇ ਸ਼ਹਿਰ ਜਿਹੜੇ ਹੋਲੀ ਸਿਟੀ ਬਣ ਜਾਣਗੇ, ਨਹੀਂ, ਉਹਨਾਂ ਦੇ ਵਿੱਚ ਖਾਸ ਮਤਲਬ ਕਿ ਜਿੱਦਾਂ ਹੁਣ ਆਪਾਂ ਜਾਂਦੇ ਹਾਂ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਗਲਿਆਰਾ ਬਣਿਆ ਹੋਇਆ ਨਾ, ਜਦੋਂ ਜਾਈਏ ਤਾਂ ਉਹ ਗਲਿਆਰਾ ਜਿਹੜਾ ਉਹਦੇ 'ਚ ਇਹ ਵਰਜਿਤ ਚੀਜ਼ਾਂ ਜਿਹੜੀਆਂ ਬਿਲਕੁਲ ਮਨਾ ਹੋ ਜਾਣਗੀਆਂ।
ਜੀ। ਹਾਂਜੀ। ਹੂੰ।
ਵੈਸੇ ਤਾਂ ਉਹ ਮੇਰੇ ਖਿਆਲ ਦੇ ਨਾਲ ਅੱਗੇ ਵੀ ਹੈ ਨਹੀਂ ਇਹ ਚੀਜ਼ਾਂ, ਪਰ ਖਾਸ ਤੌਰ ਤੇ ਜੇ ਉਸ ਇਲਾਕੇ ਦੇ ਵਿੱਚ ਕੋਈ ਵਰਜਿਤ ਚੀਜ਼ ਚੱਲਦੀ ਆ ਤਾਂ ਉਹਨੂੰ ਹਟਾ ਦਿੱਤਾ ਜਾਏਗਾ।
ਹੂੰ। ਜੀ। ਜੀ।
ਬਾਕੀ ਬਈ ਇੱਕ ਚੀਜ਼ ਜਿਹੜੀ ਆ ਮੈਂ ਕਹਿਣੀ ਚਾਹਾਂਗਾ ਕਿ ਦੇਖੋ ਇਵੈਂਟ ਜਿਹੜਾ ਕੋਈ ਵੀ ਧਾਰਮਿਕ ਇਵੈਂਟ ਇਸ ਤਰ੍ਹਾਂ ਦਾ ਹੁੰਦਾ ਨਾ ਜਿਹੜਾ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਸੂਖਮ ਸਾਹਿਬ, ਇਹ ਕੋਈ ਛੋਟੀਆਂ ਗੱਲਾਂ ਨਹੀਂ ਹੁੰਦੀਆਂ, ਚਾਹੇ ਐਸਜੀਪੀਸੀ ਹੋਵੇ ਤੇ ਚਾਹੇ ਸਰਕਾਰ ਹੋਵੇ।
ਜੀ। ਹੂੰ ਹੂੰ। ਬਿਲਕੁਲ।
ਤਾਂ ਇਸ ਮਾਮਲੇ ਦੇ ਵਿੱਚ ਆਪਾਂ ਕਹੀਏ ਕਿ ਇਹਨਾਂ ਨੇ, ਸਰਕਾਰ ਨੇ ਕਾਫੀ ਮਿਹਨਤ ਕੀਤੀ ਆ।
ਜੀ।
ਠੀਕ ਹੈ, ਆਪਾਂ ਕਿਸੇ ਵੀ ਚੀਜ਼ ਨੂੰ ਇਹ ਨਹੀਂ ਕਹਿ ਸਕਦੇ ਕਿ ਸੌ ਪਰਸੈਂਟ ਜੀ ਉਹਦੇ 'ਚ ਕੋਈ ਕਮੀ ਨਹੀਂ ਹੋਏਗੀ, ਨਹੀਂ।
ਹੂੰ।
ਫਿਰ ਵੀ ਤੁਸੀਂ ਆਪਾਂ ਘਰ 'ਚ ਕਿੰਨਾ ਪੈਸਾ ਲਾ ਦਈਏ ਵਿਆਹ ਸ਼ਾਦੀ ਤੇ ਜਾਂ ਕਿਸੇ ਆਯੋਜਨ ਤੇ, ਤਾਂ ਕੋਈ ਨਾ ਕੋਈ ਕਮੀ ਪੇਸ਼ੀ ਫਿਰ ਵੀ ਰਹਿ ਜਾਂਦੀ ਆ।
ਜੀ। ਰਹਿ ਜਾਂਦੀ ਹੈ, ਰਹਿ ਜਾਂਦੀ।
ਪਰ ਬਾਵਜੂਦ ਇਸ ਦੇ ਇਹਨਾਂ ਨੇ ਵੀ ਅੱਛੇ ਪ੍ਰਬੰਧ ਕੀਤੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ।
ਖਾਸ ਤੌਰ ਤੇ ਜੇ ਆਪਾਂ ਉਹਦੇ ਕ੍ਰੈਡਿਟ ਨੂੰ ਕਹਿ ਲਓ ਕਿ ਬਈ ਦੇਣਾ ਹੋਵੇ ਤਾਂ ਉਹ ਦੋ ਤਿੰਨ ਸ਼ਖਸ ਸਰਕਾਰ ਦੇ ਹੈਗੇ, ਜਿਵੇਂ ਤੁਸੀਂ ਦੇਖੋਗੇ ਤਾਂ ਦੀਪਕ ਬਾਲੀ ਸਾਹਿਬ ਆ, ਬੈਂਸ ਸਾਹਿਬ ਆ, ਜਾਂ ਕੁਝ ਅਫਸਰਾਂ ਨੇ ਉਸ ਏਰੀਏ ਦੇ, ਤਾਂ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਤਾਂ ਮਿਹਨਤ ਉਹਨਾਂ ਦੀ ਬੋਲ ਵੀ ਰਹੀ ਹੈ, ਠੀਕ ਹੈ ਨਾ ਜੀ।
ਜੀ। ਹੂੰ। ਜੀ। ਹੂੰ। ਜੀ।
ਤਾਂ ਮੈਂ ਤਾਂ ਹਮੇਸ਼ਾ ਗੱਲ ਕਹਿੰਦਾ ਹੁੰਦਾ ਕਿ ਯਾਰ ਜੇ ਕੋਈ ਚੰਗਾ ਕਰਦਾ ਨਾ ਤਾਂ ਉਹਨੂੰ ਚੰਗਾ ਹੀ ਕਹਿਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਇਹਨਾਂ ਦਾ ਮਤਲਬ ਕਿ ਕਿਉਂਕਿ ਐਸਜੀਪੀਸੀ ਅੱਡ ਤੋਂ ਸੀ, ਉਹਨਾਂ ਦੇ ਸਮਾਗਮ ਅੱਡ ਤੋਂ ਸੀ, ਤਾਂ ਸਰਕਾਰ ਵਾਸਤੇ ਚੈਲੰਜਿੰਗ ਸਥਿਤੀ ਸੀਗੀ ਕਿ ਤੁਸੀਂ ਜਿਹੜਾ ਗੁਰੂ ਸਾਹਿਬਾਨ ਦਾ ਮਤਲਬ ਕਿ ਉਪਦੇਸ਼ ਵੀ ਦੇਣਾ, ਧਾਰਮਿਕ ਆਯੋਜਨ ਵੀ ਕਰਨਾ, ਸਾਰਾ ਕੁਝ ਉੱਥੇ ਲੈ ਕੇ ਜਾਣਾ ਨਾਲ, ਤਾਂ ਟੈਂਟ ਸਿਟੀ ਵਗੈਰਾ ਬਣਾਉਣੇ ਬੜੇ ਵੱਡੇ ਕੰਮ ਹੁੰਦੇ ਆ।
ਹੂੰ। ਜੀ ਜੀ। ਹੂੰ
ਬਾਕੀ ਹੁਣ ਦੇਖੋ, ਜਦੋਂ ਇਹ ਸਮਾਂ ਲੰਘ ਜਾਏਗਾ, ਉਸ ਤੋਂ ਬਾਅਦ ਜਿਹੜੀਆਂ ਕੋਈ ਮਤਲਬ ਕਿ ਗੱਲ ਹੁੰਦੀਆਂ, ਕੋਈ ਗਲਤੀਆਂ ਹੋ ਜਾਂਦੀਆਂ, ਉਕਾਈਆਂ ਹੋ ਜਾਂਦੀਆਂ, ਉਹਨਾਂ ਤੇ ਚਰਚਾ ਬਾਅਦ ਚ ਕੀਤੀ ਜਾ ਸਕਦੀ ਹੈ।
ਹੂੰ ਉਹ ਬਾਅਦ ਵਿੱਚ ਸਾਹਮਣੇ ਵੀ ਆਉਂਦੀਆਂ।
ਸੁਖਮ
ਜੀ ਜੀ ਜੀ। ਆ ਮੈਨੂੰ ਜਿਹੜੀ ਗੱਲ ਤੁਸੀਂ ਕਹੀ ਹੈ, ਉਹਦੇ 'ਚ ਥੋੜ੍ਹਾ ਜਿਹਾ ਐਡ ਮੈਂ ਹੋਰ ਕਰ ਦੇਣਾ ਵੀ ਐਜੂਕੇਸ਼ਨ ਜਾਂ ਕਹਿ ਲਓ ਕਿ ਸਕੂਲਾਂ ਦੇ ਮਾਮਲੇ 'ਚ ਵੀ ਇੱਕ ਬਹੁਤ ਵਧੀਆ ਪਹਿਲ ਕੀਤੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪੂਰਾ ਜੀਵਨ ਬੱਚਿਆਂ ਨੂੰ ਦੱਸਿਆ ਜਾ ਰਿਹਾ ਹੈ।
ਜੀ, ਉਹ ਬਹੁਤ ਵਧੀਆ ਸੁਖਮ ਸਾਹਿਬ, ਇਹ ਇਹ ਬੜੀ ਵਧੀਆ ਗੱਲ ਹੈ, ਕਿਉਂਕਿ ਜੇ ਤੁਸੀਂ ਦੇਖੋਗੇ ਤਾਂ ਗੁਰੂ ਸਾਹਿਬ ਦਾ ਜਿਹੜਾ ਬਲੀਦਾਨ ਆ, ਜੋ ਸ਼ਹਾਦਤ ਹੈ, ਅਸਲ ਦੇ ਵਿੱਚ ਜੇ ਤੁਸੀਂ ਦੇਖੋਗੇ ਹਿਊਮਨ ਰਾਈਟਸ ਦੇ ਲਿਹਾਜ਼ ਨਾਲ ਦੇਖੋਗੇ ਜਾਂ ਧਰਮ ਨਿਰਪੱਖਤਾ ਦੇ ਲਿਹਾਜ਼ ਨਾਲ ਦੇਖੋਗੇ, ਉਹ ਬਹੁਤ ਵੱਡੀ ਮਿਸਾਲ ਹੈ।
ਬਹੁਤ ਸੋਹਣੀ ਗੱਲ ਆ। ਜੀ। ਹੂੰ ਹੂੰ। ਜੀ। ਬਿਲਕੁਲ ਬਿਲਕੁਲ।
ਅੱਜ ਦੇ ਦੌਰ 'ਚ ਜਦੋਂ ਕੱਟੜਤਾ ਵੱਧ ਰਹੀ ਹੈ, ਜਦੋਂ ਮਤਲਬ ਕਿ ਸਾਡੇ ਆਪਸ ਦੇ ਵਿੱਚ ਪਾਟਕ ਬਹੁਤ ਪੈ ਰਹੇ ਨੇ, ਭਾਈਚਾਰਕ ਸਾਂਝ ਜਿਹੜੀ ਹੈ ਉਹ ਬੜੀ ਸੁੰਗੜ ਰਹੀ ਹੈ, ਤਾਂ ਉਸ ਦੌਰ ਦੇ ਵਿੱਚ ਜੋ ਨੌਵੇਂ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਹੈ, ਉਹ ਮਿਸਾਲ ਹੈ ਧਰਮ ਨਿਰਪੱਖਵਾਦ ਦੀ।
ਹੂੰ। ਜੀ। ਹੂੰ। ਬਹੁਤ ਵੱਡੀ।
ਤੇ ਜੇ ਇਸ ਤੋਂ ਅੱਗੇ ਜਾਈਏ, ਆਪਾਂ ਅੱਜ ਦੇ ਦੌਰ 'ਚ ਗੱਲ ਕਰਦੇ ਹਾਂ ਕਿ ਹਿਊਮਨ ਰਾਈਟਸ, ਮਨੁੱਖੀ ਅਧਿਕਾਰ, ਤਾਂ ਇਹ ਬਹੁਤ ਸ਼ਾਨਦਾਰ ਗੱਲ ਹੈ।
ਜੀ। ਹੂੰ।
ਇਹ ਇਹਦੇ ਵਾਸਤੇ ਵੀ ਵਧਾਈ ਹੈ ਜੀ।
ਜੀ। ਖੈਰ, ਇੱਕ ਖਾਸ ਗੱਲ ਹੋਰ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉੱਥੋਂ ਹੀ ਆਪਾਂ ਸ਼ੁਰੂ ਕਰ ਲੈਂਦੇ ਹਾਂ।
ਜੀ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਚੱਲ ਰਿਹਾ ਸਾਢੇ ਤਿੰਨ ਸੌ ਸਾਲਾ, ਤੇ ਪੰਜਾਬ ਸਰਕਾਰ ਵੀ ਕਾਫੀ ਜ਼ਿਆਦਾ ਇਸ ਤੇ ਮਿਹਨਤ ਕਰ ਰਹੀ ਹੈ, ਕੋਸ਼ਿਸ਼ ਕਰ ਰਹੀ ਹੈ ਕਿ ਇਹ ਜਿਹੜੇ ਦਿਨ ਨੇ ਇਹ ਬੜੀ ਸ਼ਿੱਦਤ ਨਾਲ, ਬੜੀ ਸ਼ਰਧਾ ਨਾਲ ਮਨਾਏ ਜਾਣ, ਲੋਕਾਂ ਦੇ ਵਿੱਚ ਜਿਹੜਾ ਸੰਦੇਸ਼ ਹੈ ਅਸਲੀ ਉਹ ਪਹੁੰਚ ਸਕੇ। ਤੇ ਉਸ ਮਾਮਲੇ ਦੇ ਵਿੱਚ ਇੱਕ ਵਧੀਆ ਕਦਮ ਪੰਜਾਬ ਸਰਕਾਰ ਨੇ ਕਹਿੰਦੇ ਹੋਰ ਚੁੱਕਿਆ ਹੈ। ਕੁਝ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦੇ ਇੱਕ ਦਰਜਾ ਦਿੱਤਾ ਗਿਆ ਪਵਿੱਤਰ ਸ਼ਹਿਰਾਂ ਦਾ।